ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਵੇਖ ਰਹੇ ਹੋ ਇਸ ਵਕਤ localtvnews. ਅੱਜ ਅਸੀਂ ਪਿੰਡ ਜਖੇਪਲ ਦੇ ਹੰਬਲਵਾਸ ਵਿਖੇ ਖੜ੍ਹੇ ਹਾਂ, ਜਿੱਥੇ ਪੰਜਾਬ ਸਰਕਾਰ ਅਤੇ ਪਿੰਡ ਦੇ ਸਹਿਯੋਗ ਨਾਲ ਚੈੱਕਅਪ ਕੈਂਪ ਕਰਵਾਇਆ ਗਿਆ, ਜਿਸ ਦੇ ਵਿੱਚ ਕਈ ਬਿਮਾਰੀਆਂ ਦਾ ਚੈੱਕਅਪ ਕੈਂਪ ਕੀਤਾ ਜਾਵੇਗਾ। ਸੋ ਅੱਜ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦੇਵਾਂਗੇ ਤੇ ਟੀਮਾਂ ਵੀ ਪਹੁੰਚੀਆਂ ਹੋਈਆਂ ਨੇ ਤੇ ਇੱਥੇ ਸਾਡੇ ਚੇਅਰਮੈਨ ਸਾਹਿਬ ਮਹਿੰਦਰ ਸਿੰਘ ਸਿੱਧੂ ਜੀ ਪਹੁੰਚੇ ਹੋਏ ਨੇ। ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਮਾਈਕ ਲੈ ਲਓ।
ਬਹੁਤ ਵੱਡਾ ਉਪਰਾਲਾ ਮੈਡੀਸਿਟੀ ਹਸਪੀਟਲ ਦਾ ਅਤੇ ਪੰਜਾਬ ਸਰਕਾਰ ਦਾ ਅਤੇ ਸਾਡੇ ਇੱਥੇ ਜਿਹੜੇ ਯੂਥ ਦੇ ਨੌਜਵਾਨ ਨੇ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਜਿਹੜਾ ਕੈਂਪ ਲਾਇਆ। ਇਹਦੇ ਵਿੱਚ ਇਹ ਹੈ ਵੀ ਹਾਰਟ ਦੀਆਂ ਬਿਮਾਰੀਆਂ ਦਾ, ਸ਼ੂਗਰ, ਬੀ ਪੀ ਚੈੱਕ ਹੋਣ ਦਾ, ਕਈ ਬਿਮਾਰੀਆਂ ਇਹ ਹੁੰਦੀਆਂ ਜਿਵੇਂ ਅੱਖਾਂ ਦੇ ਕੈਂਪ ਆਮ ਤੌਰ 'ਤੇ ਪਿੰਡਾਂ 'ਚ ਲੱਗਦੇ ਰਹਿੰਦੇ। ਇਹਨਾਂ ਜਿਹਨਾਂ ਬਿਮਾਰੀਆਂ ਦੇ ਕੈਂਪ ਨਹੀਂ ਲੱਗਦੇ, ਇਹਦੇ ਨਾਲ ਲੋਕਾਂ ਨੂੰ ਜਾਗਰਤੀ ਆਉਂਦੀ ਹੈ ਜੀ। ਇਹਦੇ ਨਾਲ ਇਹ ਆ ਵੀ ਅੱਗੇ ਇਲਾਜ ਕਰਾਉਣ ਵਾਸਤੇ ਸੁਖਾਲਾ ਹੋ ਜਾਂਦਾ। ਇੱਥੇ ਜਿਵੇਂ ਬਜ਼ੁਰਗ ਆਏ ਨੇ ਵਿਚਾਰੇ ਸੱਠ ਸੱਠ ਪੈਂਹਠ ਪੈਂਹਠ ਸਾਲ ਦੇ, ਉਹਨਾਂ ਦੀ ਚੈਕਿੰਗ ਵਧੀਆ ਸਹੀ ਤਰੀਕੇ ਨਾਲ ਹੋ ਰਹੀ ਹੈ। ਕਈ ਚੈਕਿੰਗ ਨਹੀਂ ਕਰਾਉਂਦੇ, ਬਾਅਦ ਦੇ ਵਿੱਚ ਇਹ ਪਤਾ ਲੱਗਦਾ ਵੀ ਉਹਨੂੰ ਅਟੈਕ ਹੋ ਗਿਆ ਜੀ। ਪਰ ਇਹਦੇ ਨਾਲ ਬਹੁਤ ਵੱਡਾ ਉਪਰਾਲਾ, ਮੈਂ ਸਾਰੇ ਇਹਨਾਂ ਦੇ ਜਿਹੜੇ ਨੌਜਵਾਨ ਸਾਥੀ ਨੇ ਸਾਡੇ, ਜਿਨ੍ਹਾਂ ਨੇ ਕੈਂਪ ਪ੍ਰਬੰਧ ਕੀਤਾ ਅਤੇ ਡਾਕਟਰ ਸਾਹਿਬ ਡਾਕਟਰ ਸਾਹਿਬ ਦੀ ਟੀਮ ਦਾ ਅਤੇ ਮੈਡੀਸਿਟੀ ਹਸਪਤਾਲ ਦਾ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਹੈ ਕਿ ਲੋਕਾਂ ਦੀ ਜਿਹੜੀ ਸਿਹਤ ਸਹੂਲਤਾਂ, ਜਿਵੇਂ ਸਾਡੇ ਬਹੁਤ ਹੀ ਹਰਮਨ ਪਿਆਰੇ ਪੰਜਾਬ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਅਸੀਂ ਸਿਹਤ ਸਹੂਲਤਾਂ ਅਤੇ ਸਿੱਖਿਆ ਦਾ ਮਿਆਰ ਉੱਚਾ ਕਰਾਂਗੇ, ਉਹ ਤੁਹਾਨੂੰ ਦਿਖਣ ਰਿਹਾ ਕਿ ਬਹੁਤ ਉਹਦੇ ਵਿੱਚ ਦੋ ਸਾਲ ਦੇ ਵਿੱਚ ਵਿੱਚ ਬਹੁਤ ਫਰਕ ਪੈ ਰਿਹਾ, ਬੜਾ ਲੋਕਾਂ ਨੂੰ ਖੁਸ਼ੀ ਹੋ ਰਹੀ ਹੈ। ਮੈਂ ਸਿੱਖਿਆ ਦੇ ਵੀ ਦੇਖਿਆ, ਜਿਵੇਂ ਸਕੂਲ ਜਿਹੜੇ ਹੈਗੇ ਨੇ, ਬੜੇ ਬਿਲਡਿੰਗ ਬਣ ਰਹੀ ਹੈ, ਹਸਪਤਾਲਾਂ ਦਾ ਦੇਖਿਓ ਤੁਸੀਂ, ਮੁਹੱਲਾ ਕਲੀਨਿਕ ਬਣ ਰਹੇ ਨੇ। ਸਰਕਾਰ ਇਸ ਗੱਲ 'ਤੇ ਧਿਆਨ ਦੇ ਰਹੀ ਹੈ ਹਰ ਗੱਲ 'ਤੇ ਐਕਚੁਅਲੀ। ਅਤੇ ਮੈਂ ਫਿਰ ਦੁਬਾਰਾ ਸਾਰੇ ਨੌਜਵਾਨ ਵੀਰਾਂ ਦਾ ਅਤੇ ਇੱਥੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਕਰਦਾ ਕਿ ਬਹੁਤ ਵੱਡਾ ਉਪਰਾਲਾ ਇਹਨਾਂ ਨੇ ਇਹਨਾਂ ਬਜ਼ੁਰਗਾਂ ਦੀ ਅਸੀਸਾਂ ਲਈਆਂ ਅਤੇ ਹਸਪਤਾਲ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆ ਕੇ ਇੱਥੇ ਇਹਨਾਂ ਨੂੰ ਕੈਂਪ ਦਿੱਤਾ। ਅਤੇ ਰਿਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਰਕਾਰ ਇਹ ਬਣੀ ਸੀ, ਇਹ ਆਪਦੇ ਵਾਅਦੇ ਪੂਰੇ ਕਰ ਰਹੀ ਹੈ। ਆਮ ਆਦਮੀ ਸਰਕਾਰ ਦੇ ਸਾਰੇ ਜਿਹਨੇ ਪਿੰਡਾਂ ਦੇ ਵਿੱਚ ਇਹਨਾਂ ਦੇ ਵਲੰਟੀਅਰ ਨੇ, ਉਹ ਬੜੀ ਤੇਜ਼ੀ ਨਾਲ ਮਿਹਨਤ ਨਾਲ ਕੰਮ ਕਰ ਰਹੇ ਨੇ। ਜੋ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਮੌਕਾ ਮਿਲਦਾ ਹੈ ਸੇਵਾ ਕਰਨ ਦਾ, ਜੋ ਸਰਕਾਰ ਦੱਸ ਰਹੀ ਹੈ ਵੀ ਦਵਾਈਆਂ ਹੈਲਥ ਬਾਰੇ ਜੋ ਵੀ ਇਲਾਜ ਕਰਨ ਵਾਸਤੇ ਸਾਨੂੰ ਬੰਦੇ ਟੀਮ ਮੰਗਾਓ, ਟੀਮ ਤਿਆਰ ਹੈ ਵੀ ਕੈਂਪ ਲੱਗਿਆ, ਇਸ ਕਰਕੇ ਸਾਰੀ ਟੀਮ ਖੁਸ਼ ਹੈ ਜੀ। ਸਾਰੇ ਨਗਰ ਜਿਹੜੇ ਵਲੰਟੀਅਰ ਨੇ, ਸਾਰੇ ਜਿਹੜੇ ਵੀਰ ਹੋਰ ਨਗਰ ਜਿਹੜੇ ਜੁੜੇ ਹੋਏ ਨੇ, ਸਾਰੇ ਬੰਦੇ ਵੱਧ ਤੋਂ ਵੱਧ ਮਾਈਆਂ ਨੂੰ ਬੁਲਾ ਕੇ ਅੱਜ ਪੂਰਾ ਇਕੱਠ ਭਰਿਆ ਪਿਆ, ਵੱਧ ਤੋਂ ਵੱਧ ਸੇਵਾ ਹੋ ਰਹੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੈਂਪ ਹਮ ਹੰਬਲਵਾਸ ਸਿੰਘ ਸਭਾ ਗੁਰੂ ਘਰ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ ਲਗਾਇਆ ਗਿਆ। ਇਸ ਕੈਂਪ ਵਿੱਚ ਛੇ ਸੱਤ ਤਰ੍ਹਾਂ ਦੇ ਡਾਕਟਰ ਆ ਰਹੇ ਨੇ, ਜੋ ਕਿ ਮੁਫਤ ਦਵਾਈਆਂ ਮੈਡੀ ਸੰਗਰੂਰ ਮੈਡੀ ਮੈਡੀਸਨ ਮੈਡੀਸਿਟੀ ਹਸਪਤਾਲ ਦੀ ਸਹਾਇਤਾ ਨਾਲ ਲਾਇਆ ਗਿਆ। ਇਸ ਵਿੱਚ ਦ ਦਮਾ, ਸਾਹ, ਹਾਰਟ, ਦਿਮਾਗ, ਹੱਡੀਆਂ ਦੇ ਡਾਕਟਰ ਪਹੁੰਚੇ ਹੋਏ ਨੇ। ਉਹ ਮੁਫਤ ਦਵਾਈਆਂ ਵੀ ਦੇ ਰਹੇ, ਮੁੱਖ ਚੈ ਮੁੱਖ ਮੁਫਤ ਚੈੱਕਅਪ ਕਰਾ ਕਰ ਰਹੇ ਨੇ ਅਤੇ ਨਾਲ ਲੰਗਰ ਵੀ ਸੰਗਤ ਵੱਲੋਂ ਲਗਾਇਆ ਗਿਆ, ਜੋ ਕਿ ਖੁੱਲ੍ਹਾ ਚੱਲ ਰਿਹਾ। ਜਿਹੜੇ ਵੀ ਜੋ ਵੀ ਮੇਰਾ ਵੀਰ ਮਰੀਜ਼ ਇੱਥੇ ਆ ਰਿਹਾ, ਉਹ ਲੰਗਰ ਵੀ ਛਕ ਰਹੇ ਨੇ ਅਤੇ ਦਵਾਈਆਂ ਵੀ ਲਿਜਾ ਰਹੇ ਨੇ। ਸਾਰਿਆਂ ਦਾ ਧੰਨਵਾਦ ਆ ਜੋ ਸਾਡੇ ਕੈਂਪ ਵਿੱਚ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਮਹਿੰਦਰ ਸਿੰਘ ਸਿੱਧੂ ਜੀ ਚੇਅਰਮੈਨ ਸਾਹਿਬ ਜੀ ਦਾ ਇੱਥੋਂ ਦੀ ਕਮੇਟੀ ਵੱਲੋਂ ਸਨਮਾਨ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋਗੇ। ਧੰਨਵਾਦ ਕਰਦੇ ਹਾਂ ਅਸੀਂ, ਸ਼ੁਕਰੀਆ ਕਰਦੇ ਹਾਂ ਤੇ ਇਹਨਾਂ ਦਾ welcome ਕਰਦੇ ਹਾਂ ਇੱਥੇ ਪਹੁੰਚਣ ਤੇ।
ਆਉਂਦੀ ਨਹੀਂ ਰਾਤ ਚਾਦਰਾਂ ਨਹੀਂ।